ਦਰਦਨਾਕ ਸੜਕੀ ਹਾਦਸਾ, ਜਿਸ ਦੀ ਇਹ ਸੀਸੀਟੀਵੀ ਵੀਡੀਓ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਇੱਕ ਖੜੇ ਟਰੱਕ ਦੇ ਵਿੱਚ ਟੱਕਰ ਹੋਈ ਹੈ ਤਾਂ ਦੋ ਨੌਜਵਾਨਾਂ ਦੀ ਜਾਨ ਚਲੀ ਗਈ ਹੈ ਤੇ ਦੋ ਹੋਰ ਇਸ ਮਾਮਲੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਜਲੰਧਰ ਲਾਂਬੜਾ ਤੋਂ ਨਕੋਦਰ ਰੋਡ ਤੇ ਦਰਦਨਾਕ ਹਾਦਸਾ ਵਾਪਰ ਗਿਆ। ਦਿਲ ਦਹਿਲਾ ਦੇਣ ਵਾਲੀ ਇਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਐਕਟਿਵਾ ਤੇ ਸਵਾਰ ਚਾਰ ਮੁੰਡਿਆਂ ਦੀ ਖੜੇ ਟਰੱਕ ਦੇ ਨਾਲ ਟੱਕਰ ਹੋਈ ਹੈ। ਹਾਦਸਾ ਇੰਨਾ ਦਰਦਨਾਕ ਸੀ ਕਿ ਦੋ ਮੁੰਡਿਆਂ ਦੇ ਤਾਂ ਮੌਕੇ ਤੇ ਸਾਹ ਮੁੱਕ ਗਏ ਨੇ, ਦੋ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਤੁਰੰਤ ਹਸਪਤਾਲ ਲਿਜਾਇਆ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਰੂਹ ਕੰਬਾਊ ਸੀਸੀਟੀਵੀ ਸਾਹਮਣੇ ਆਈ ਹੈ।
ਅਹ ਚਾਰ ਲੜਕੇ ਐਕਟਿਵਾ ਤੇ ਸੀ, ਵਾਈਟ ਰੰਗ ਦਾ ਐਕਟਿਵਾ ਸੀ ਤੇ ਇੱਧਰੋਂ ਆ ਰਹੇ ਸੀ ਜਲੰਧਰ ਵੱਲੋਂ, ਨਕੋਦਰ ਨੂੰ ਜਾ ਰਹੇ ਸੀ। ਇੱਕ ਟਰੱਕ ਦੇ ਵਿੱਚ ਵੱਜੇ, ਖੜੇ ਟਰੱਕ ਦੇ ਵਿੱਚ।
ਤੇ ਇਹ ਜਿਹੜਾ ਢਾਬਾ ਆ, ਇਹ ਢਾਬੇ ਉੱਤੇ ਟਰੱਕ ਖੜੇ ਸੀਗੇ?
ਹਾਂਜੀ।
ਤੇ ਇਹਨਾਂ ਵੱਲੋਂ ਟਰੱਕ ਵਾਲਿਆਂ ਨੂੰ ਰੋਕਿਆ ਗਿਆ ਜਾਂ ਨਹੀਂ?
ਮੇਰਾ ਵੱਲੋਂ ਕੋਈ ਰੋਕਿਆ ਨਹੀਂ ਗਿਆ।
ਅੱਛਾ ਜੀ, ਤੇ ਕੋਈ ਨੰਬਰ ਟਰੇਸ ਹੋਇਆ ਸਰ?
ਨੰਬਰ ਨਹੀਂ ਅਜੇ ਤੱਕ ਟਰੇਸ ਹੋਇਆ ਕੋਈ।
ਠੀਕ ਹੈ ਜੀ। ਤੇ ਅਹ, ਜਿਹੜੇ ਮੁੰਡੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਦੇ ਵਿੱਚ ਕਿ- ਕਿੰਨੇ ਬਚ ਗਏ ਤੇ ਕਿੰਨੇ ਦੀ ਡੈਥ ਹੋ ਗਈ?
ਦੋ ਦੀ ਡੈਥ ਹੋ ਗਈ ਮੌਕੇ ਤੇ, ਦੋ ਹਸਪੀਟਲ ਦਾਖਲ ਕਰਾਤੇ ਜੀ।
ਅੱਛਾ ਜੀ, ਤੇ ਕਿਹੜੇ ਹਸਪੀਟਲ ਦਾਖਲ ਨੇ ਜੀ?
ਇਹ ਸਿਵਲ ਹਸਪੀਟਲ ਨਕੋਦਰ।
ਇਹ ਜਿਹੜਾ ਢਾਬਾ ਆ, ਇਹ ਰੋਡ ਦੇ ਉੱਤੇ, ਹਾਈਵੇ ਦੇ ਉੱਪਰ ਆ ਔਰ ਜਿਹੜੇ ਟਰੱਕ ਆ ਉਹ ਗਲਤ ਸਾਈਡ ਦੇ ਉੱਤੇ ਜਾਂ ਕਹਿ ਸਕਦੇ ਆ ਕਿ ਓਵਰ ਖੜੇ ਕੀਤੇ ਜਾਂਦੇ ਆ, ਤੇ ਇਹ ਜਿਹੜੇ ਢਾਬੇ ਵਾਲੇ, ਇਹਨਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ?
ਇਹ ਤਾਂ ਹੁਣ ਪੁਲਿਸ ਸਟੇਸ਼ਨ ਵਾਲੇ ਦੱਸਿਆ ਜੀ।
ਹਾਂਜੀ?
ਪੁਲਿਸ ਸਟੇਸ਼ਨ ਵਾਲੇ ਦੱਸਿਆ ਜੀ।
ਨਹੀਂ, ਤੁਸੀਂ ਵੀ ਤਾਂ ਪੁਲਿਸ ਅਫਸਰ ਹੋ ਨਾ?
ਹਾਂਜੀ ਹਾਂਜੀ।
ਇੱਕ ਸੌ ਬਾਰਾਂ ਤੁਹਾਡੇ ਅੰਡਰ ਆ।
ਹਾਂਜੀ ਹਾਂਜੀ।
ਤੇ ਜਿਹੜਾ ਹਾਈਵੇ ਆ ਤੁਸੀਂ ਦੇਖਦੇ ਹੋ।
ਜੇ ਨੰਬਰ ਟਰੇਸ ਹੋ ਗਿਆ ਫਿਰ ਤਾਂ ਹੋਊਗੀ।
ਹਾਂਜੀ।
ਨੰਬਰ ਟਰੇਸ ਹੋ ਗਿਆ ਤਾਂ।
ਠੀਕ ਹੈ ਜੀ।